ਹੋਟਲਾਂ ਦੇ ਵਿੱਚ ਆਪਣੇ ਆਸ਼ਕ ਨੂੰ ਮਿਲਦੀਆਂ ਨੇ, ਉਹਨਾਂ ਦੀਆਂ ਵੀਡੀਓ, ਅਸ਼ਲੀਲ ਫੋਟੋਆਂ ਉਹ ਕਿਵੇਂ ਲੀਕ ਹੁੰਦੀਆਂ ਨੇ, ਆਜੋ ਤੁਹਾਨੂੰ ਦੱਸਦੇ ਹਾਂ। ਦੋ ਮੁੰਡੇ ਅਸੀਂ ਫੜੇ ਆ ਜਿਹੜੇ ਇਹ ਕੰਮ ਕਰਦੇ ਨੇ। ਇਹਨਾਂ ਦਾ ਗਰੋਹ ਆ ਪੰਜ ਬੰਦਿਆਂ ਦਾ, ਨਾਂ ਇਹਨਾਂ ਦੇ ਗਰੋਹ ਦਾ ਹੈਗਾ ਚਾਨਣ। ਇਹ ਕੁੜੀਆਂ ਨੂੰ ਕਰਦੇ ਨੇ ਹਨੇਰਾ। ਆਜੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu ਤੇ ਅੱਜ ਜਿਹੜੇ ਦੋ ਮੁੰਡੇ ਮੇਰੇ ਨਾਲ ਖੜੇ ਨੇ, ਇਹ ਬਹੁਤ ਵੱਡਾ ਕਾਰਨਾਮਾ ਕਰਦੇ ਨੇ। ਜਿਹੜੀਆਂ ਪੰਜਾਬ ਦੀਆਂ ਕੁੜੀਆਂ, ਇੰਡੀਆ ਦੀਆਂ ਕੁੜੀਆਂ, ਉਹਨਾਂ ਨਾਲ ਇਹ ਗੱਲ ਕਰਦੇ ਨੇ, ਫਿਰ ਉਹਨਾਂ ਨਾਲ ਅਸ਼ਲੀਲ ਵੀਡੀਓ ਬਣਾਉਂਦੇ ਨੇ, ਅਸ਼ਲੀਲ ਫੋਟੋ ਖਿੱਚਦੇ ਨੇ, ਫਿਰ ਉਹਨਾਂ ਦੀਆਂ ਵੀਡੀਓ ਲੀਕ ਕਰਦੇ ਨੇ। ਇਹਨਾਂ ਦਾ ਜਿਹੜਾ ਗਰੋਹ ਆ ਬਹੁਤ ਜ਼ਿਆਦਾ ਫੈਲਿਆ ਹੋਇਆ। ਇਹਨਾਂ ਨਾਲ ਮਾਈ ਨਾਲ ਗੱਲ ਕਰਾਂ। ਕੀ ਨਾਂ ਤੁਹਾਡਾ?
ਮੇਰਾ ਨਾਂ ਕਰਨ ਜੀ।
ਤੇਰਾ ਨਾਂ ਬਈ?
ਸੀਰਾ ਬਈ।
ਅੱਛਾ ਬਈ, ਜਿਹੜਾ ਤੁਸੀਂ ਕੰਮ ਕਰਦੇ ਹੋ, ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਦੋ ਕੁ ਸਾਲ ਹੋਏ ਬਈ।
ਕੀ ਕੰਮ ਕਰਦੇ ਹੋ ਤੁਸੀਂ?
ਆਹੀ ਬਈ ਬਲੈਕਮੇਲਿੰਗ।
ਹੈਂ?
ਬਲੈਕਮੇਲ।
ਕੀ ਬਲੈਕਮੇਲ?
ਕੁੜੀਆਂ ਨੂੰ।
ਕੁੜੀਆਂ ਨੂੰ ਬਲੈਕਮੇਲ ਕਿਵੇਂ ਕਰਦੇ ਹੋ ਬਈ?
ਫੋਟੋਆਂ ਫਾਟੋਆਂ ਖਿੱਚ ਲੈਂਦੇ ਹਾਂ ਬਈ ਜਾਂ ਵੀਡੀਓ ਵੂਡੀਓ।
ਹੂੰ।
ਜੇ ਸਾਡੀ ਦੁਕਾਨ ਸੀਗੀ ਉੱਥੇ ਕੱਪੜਿਆਂ ਦੀ, ਤੇ ਸਾਡਾ ਜਿਹੜਾ ਟਰਾਈ ਰੂਮ ਹੁੰਦਾ ਉਹ 'ਚ ਕੈਮਰਾ ਲੱਗਾ ਸੀ ਸਾਡਾ।
ਹਾਂ। ਹੂੰ। ਅੱਛਾ।
ਹਾਂ ਬਈ, ਤੇ ਉਹ ਜੋ ਕੱਪੜੇ ਕੁਪੜੇ ਚੇਂਜ ਕਰਦੇ ਸੀ ਬੁੜੀਆਂ, ਉੱਥੇ ਉਹ ਆ ਜਾਂਦੀ ਸੀ, ਵੀਡੀਓ ਬਣ ਜਾਂਦੀ ਸੀ।
ਨਾਲੇ ਤੁਸੀਂ ਕਹਿੰਦੇ ਸੀ ਵੀ ਕਹਿੰਦੇ ਵੀ ਅਸੀਂ ਇਹ ਕ- ਕੰਮ ਚਲਾ ਲਿਆ ਸੀਗਾ ਜਦੋਂ ਅ, ਉਹ ਤਾਂ ਚੱਲ ਅਲੱਗ ਗੱਲ ਹੈ, ਉਹ ਤੁਹਾਡਾ ਕੰਮ ਸੀਗਾ। ਉਸ ਤੋਂ ਬਾਅਦ ਤੁਹਾਨੂੰ ਭੁੱਸ ਕਿਵੇਂ ਪੈ ਗਿਆ ਆਹ ਕੰਮ 'ਚ?
ਆਏ ਫਿਰ ਬਈ ਜੇ ਸਾਨੂੰ ਪੈਸੇ ਬਣਨ ਲੱਗ ਗਏ, ਫਿਰ ਅਸੀਂ ਸਹੇਲੀਆਂ ਨਾਲ ਵੀ ਐ ਕੁੜੀ ਪੱਟ ਕੇ ਉਹਦੇ ਨਾਲ ਵੀ ਇਹ ਕੰਮ ਕਰ ਲੈਂਦੇ ਬਈ।
ਹਾਂ। ਹਾਂ। ਕਿਵੇਂ ਬਈ, ਕਿਵੇਂ?
ਐ ਹੋਟਲ ਹਾਟਲ 'ਚ ਜਾ ਕੇ ਫੋਟੋਆਂ ਫਾਟੋਆਂ ਖਿੱਚ ਲੈਂਦੇ ਸੀ ਬਈ, ਯਕੀਨ ਬਣਵਾ ਕੇ ਕੁੜੀ ਦਾ, ਤੇ ਬਾਅਦ ਵਿੱਚ ਬਲੈਕਮੇਲ ਕਰ ਲੈਂਦੇ।
ਹੂੰ। ਹੂੰ। ਬਲਾ ਬਾ- ਬਾਅਦ ਚ ਬਲੈਕਮੇਲ ਕਰਦੇ ਸੀ, ਪੈਸੇ ਠੱਗਦੇ ਸੀ ਉਹਨਾਂ ਤੋਂ?
ਪੈਸੇ ਹੀ ਠੱਗਦੇ ਸੀ। ਹਾਂ ਬਈ।
ਕਿੰਨੇ ਕੁ ਰੁਪਏ ਲੈ ਜਾਂਦੇ ਸੀ?
ਬਈ ਐ ਪੈਸਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ, ਕੋਈ ਕੁੜੀ ਲੱਖ ਵੀ ਦੇ ਦਿੰਦੀ ਸੀ, ਕੋਈ ਕਿਸੇ ਤੋਂ ਉਹ ਕੁੜੀ ਦੇ ਹਿਸਾਬ ਨਾਲ ਮੰਗਦੇ ਸੀ। ਜਿਹੜੀ ਕੁੜੀ ਤਗੜੇ ਘਰੋਂ ਹੁੰਦੀ ਸੀ ਉਹ ਤੋਂ ਵੱਧ ਮੰਗਦੇ ਸੀ, ਜਿਹੜੀ ਕੁੜੀ ਠੀਕ ਠਾਕ ਜਿਹੀ ਸੀ ਉਹ ਉਹ ਹਿਸਾਬ ਨਾਲ ਮੰਗਦੇ।
ਇਹ ਮੁੰਡਾ ਤੇਰੇ ਨਾਲ?
ਇਹ ਵੀ ਨਾਲ ਹੀ।
ਕੀ ਨਾਂ ਤੇਰਾ?
ਕਰਨ ਜੀ।
ਕਰਨ ਤੇਰਾ ਨਾਂ ਹੈਗਾ। ਅੱਛਾ, ਤੂੰ ਮੁੰਡਾ ਕੀ ਕੰਮ ਕਰਦਾ ਵੈਸੇ, ਕੀ ਕੰਮ ਕਰਦਾ?
ਵੈਸੇ ਪੜ੍ਹਦਾ ਕਾਲਜ।
ਅੱਛਾ ਪੜ੍ਹਦਾ, ਤੈਨੂੰ ਆਹ ਕੰਮ ਕਿੱਧਰ ਪੈ ਗਿਆ? ਤੂੰ ਆਹ ਕੰਮ 'ਚ ਕਿੱਧਰ ਪੈ ਗਿਆ?
ਬਾਈ ਨੇ ਪਾਇਆ ਜੀ ਮੈਨੂੰ ਤਾਂ।
ਹੈਂ?
ਪੈਸਾ ਤੇ ਇੱਕ ਬਾਈ ਨਾਲ ਰਹਿਣ ਲੱਗ ਗਿਆ ਮੈਂ ਜੀ।
ਪੈਸਾ, ਸਿਰਫ ਪੈਸੇ ਕਰਕੇ ਆਹ ਕੰਮ ਕਰਦੇ ਤੁਸੀਂ?
ਹਾਂ ਹਾਂ ਬਾਈ।
ਕੀ ਕੰਮ ਕਰਦਾ ਤੂੰ?
ਉਹਦਾ ਵੀ ਮੈਂ ਪੜ੍ਹਦਾ ਹੀ ਆ ਜਾਂ ਕਿਤੇ ਕਿਤੇ ਦਿਹਾੜੀ ਦੂੜੀ ਜਾ ਵੜੀਦਾ।
ਨਹੀਂ, ਜਦੋਂ ਇਹਦੇ ਨਾਲ ਲੱਗਿਆ ਤੂੰ ਕੰਮ ਕਰਨ, ਠੀਕ ਹੈ, ਉਹਦੇ ਵਾਸਤੇ ਬਾਅਦ 'ਚ ਤੈਨੂੰ ਕਿਹੜਾ ਕੰਮ ਦਿੱਤਾ ਇਹਨਾਂ ਨੇ ਵੀ ਕੀ ਕੰਮ?
ਇਹਨੂੰ ਬਈ ਕੁੜੀ ਲਿਆਉਂਦਾ ਇਹ ਬਈ ਫਸਾ ਇਹ ਕੁੜੀਆਂ ਕੜੀਆਂ ਉੱਥੇ ਸੈੱਟ ਸੁੱਟ ਕਰ ਲੈਂਦੇ ਆ ਬਈ, ਤੇ ਨਾਲ ਹੀ ਮੁੰਡੇ ਮੰਡੇ ਹੁੰਦੇ ਆ।
ਅੱਛਾ, ਇਹ ਕਾਲਜ ਪੜ੍ਹਦਾ ਸੀ ਤਾਂ ਕਰਕੇ?
ਤੇ ਮੈਂ ਇਹਨੂੰ, ਸਾਡਾ ਹੋਟਲ ਹੈਗਾ, ਤੇ ਜਾਂ ਇਹਨੂੰ ਮੈਂ ਕਿਹਾ ਵਾ ਵੀ ਕਾਲਜ ਵਿੱਚ ਜਿਹੜੀ ਵੀ ਤੇਰੇ ਨਾਲ ਨੂਲ ਦੇ ਮੁੰਡੇ ਆ, ਕੁੜੀ ਨੂੰ ਮਿਲਣਾ ਮੁਲਣਾ ਹੁੰਦਾ ਵੀ ਆਪਣੇ ਹੋਟਲ 'ਚ ਲਿਆਇਆ ਕਰੋ। ਇਹ ਆਪਦੀ ਸਹੇਲੀ ਸੁਹੇਲੀ ਵੀ ਲਿਆਉਂਦਾ, ਇਹ ਨਾਲ ਦੇ ਮੁੰਡੇ ਆ ਜਿਹੜੇ ਉਹ ਵੀ ਕੁੜੀਆਂ ਕੜੀਆਂ ਨੂੰ ਆਪਣੇ ਹੋਟਲ 'ਚ ਹੀ ਲਿਆਉਂਦੇ ਆ। ਉੱਥੇ ਦੀ ਫੋਟੋ ਕੈਮਰਾ ਲਾਇਆ।
ਉੱਥੇ ਕੈਮਰਾ ਲਾਇਆ ਹੋਇਆ?
ਹਾਂ ਬਈ।
ਬਾਅਦ ਦੇ ਵਿੱਚ ਉੱਥੋਂ ਅਸ਼ਲੀਲ ਉਹਨਾਂ ਦੀਆਂ ਫੋਟੋਆਂ, ਅ, ਅਸ਼ਲੀਲ ਵੀਡੀਓ ਲੀਕ ਕਰਨ ਦੇ ਅ, ਕਹਿੰਦੇ ਹੋ ਤੁਸੀਂ, ਫਿਰ ਬਾਅਦ ਵਿੱਚ ਉਹਨਾਂ ਤੋਂ ਪੈਸੇ ਖਾਂਦੇ ਹੋ?
ਹਾਂ।
ਕਿੰਨੇ ਕੁ ਰੁਪਏ ਖਾ ਗਏ ਬਾਈ?
ਪੈਸੇ ਤਾਂ ਬਈ ਲੱਖਾਂ ਦੇ ਹਿਸਾਬ ਨਾਲ ਖਾ ਗਏ ਬਈ ਦੋ ਸਾਲ।
ਦੇਖੋ ਦੋਸਤੋ, ਲੱਖਾਂ ਰੁਪਏ ਇਹ ਕੁੜੀਆਂ ਤੋਂ ਖਾ ਗਏ ਨੇ। ਸਿਰਫ ਅਸ਼ਲੀਲ ਵੀਡੀਓ ਉਹਨਾਂ ਨੂੰ ਵਿਖਾ ਦਿੰਦੇ ਆ, ਫੋਟੋ ਵਿਖਾ ਦਿੰਦੇ ਆ ਉਹਨਾਂ ਦੀ, ਕਲਿੱਕ ਕਰ ਲੈਂਦੇ ਆ, ਫਿਰ ਉਹਨਾਂ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੀਆਂ ਵੀਡੀਓ ਲੀਕ ਕਰਾਂਗੇ। ਆਹ ਮੁੰਡਾ ਇਹਨਾਂ ਨੇ ਕਾਲਜ ਚੋਂ ਪੱਟਿਆ, ਕਹਿੰਦੇ ਤੂੰ ਕੁੜੀਆਂ ਸੈੱਟ ਕਰ ਤੇ ਕੁੜੀਆਂ ਲਿਆ ਕੇ ਸਾਡੇ ਹੋਟਲ ਦੇ ਵਿੱਚ ਮਿਲ ਤੇ ਅਸੀਂ ਉਹਨਾਂ ਦੀਆਂ ਅਸ਼ਲੀਲ ਫੋਟੋ ਲਵਾਂਗੇ, ਵੀਡੀਓ ਲਵਾਂਗੇ, ਜਿਹਦੇ ਨਾਲ ਅਸੀਂ ਉਸ ਕੁੜੀ ਨੂੰ ਟੌਰਚਰ ਕਰਾਂਗੇ, ਫਿਰ ਉਹ ਤੋਂ ਪੈਸੇ ਖਾਵਾਂਗੇ। ਅਸੀਂ ਲੱਖਾਂ ਰੁਪਏ ਐਂ ਖਾ ਚੁੱਕੇ ਨੇ। ਇਹੋ ਜਿਹੇ ਮੁੰਡੇ ਬਹੁਤ ਹੈਗੇ ਜਿਹੜੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਜਿਹੜੇ ਕੁੜੀਆਂ ਨਾਲ ਗੱਲ ਕਰਦੇ ਨੇ, ਬਾਅਦ ਦੇ ਵਿੱਚ ਉਹਨਾਂ ਦੇ ਸਕਰੀਨਸ਼ਾਟ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਲ- ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਫਿਰ ਉਹਨਾਂ ਤੋਂ ਪੈਸੇ ਖਾਂਦੇ ਨੇ। ਕੁ- ਕੁੜੀਆਂ ਵੀ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੁੰਦੀਆਂ ਤੇ ਆਪਣੀਆਂ ਅ, ਜ਼ਿੰਦਗੀ ਨੂੰ ਅ, ਸਜ਼ਾ ਦਿੰਦੀਆਂ ਨੇ, ਜਾਂ ਕੋਈ ਫਾਹਾ ਲੈ ਜਾਂਦੀ ਆ, ਜਾਂ ਕੋਈ ਆਪਣੇ ਆਪ ਨੂੰ ਅੱਗ ਲਾ ਲੈਂਦੀ ਆ, ਜਾਂ ਆਪਣੇ ਆਪ ਨੂੰ ਟੌਰਚਰ ਕਰਦੀਆਂ, ਫਿਰ ਉਹ ਗਲਤ ਰਾਹ ਤੁਰ ਪੈਂਦੀਆਂ, ਫਿਰ ਉਹ ਇਹ ਜਿਹੇ ਦਲਦਲ ਦੇ ਵਿੱਚ ਫਸਦੀਆਂ ਜਾਂਦੀਆਂ, ਫਸਦੀਆਂ ਜਾਂਦੀਆਂ। ਮੈਂ ਇਹਨਾਂ ਕੁੜੀਆਂ ਨੂੰ, ਇਹਨਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇਹੋ ਜਿਹੇ ਮੁੰਡਿਆਂ ਤੋਂ ਬਚ ਕੇ ਰਹੋ ਬਾਈ। ਅੱਛਾ, ਇਹ ਜਿਹੜਾ ਤੁਹਾਡਾ ਗਰੋਹ ਆ, ਕਿੰਨੇ ਕੁ ਬੰਦਿਆਂ ਦਾ ਇਹ ਗਰੋਹ?
ਹੈਗੇ ਆ ਵੀ ਪੰਜ ਛੇ ਜਣੇ ਬਈ।
ਪੰਜ ਛੇ ਜਣਿਆਂ ਦਾ?
ਹਾਂ ਬਈ।
ਅੱਛਾ, ਫਿਰ ਤੁਸੀਂ ਇਹ ਗਰੋਹ ਬਾਈ ਕਿਵੇਂ ਬਣਾਇਆ ਸੀਗਾ ਜਿਹੜਾ ਇਹ, ਕੀ ਨਾਂ ਤੁਹਾਡਾ ਗਰੋਹ ਦਾ?
ਨਾਂ ਤਾਂ ਕੀ ਹੋਣਾ ਬਈ ਗਰੋਹ ਦਾ, ਸਾਡਾ ਨਾਂ ਨੂੰ ਕੋਈ ਨਹੀਂ।
ਨਾਂ ਵੀ ਹੁੰਦਾ ਕਹਿੰਦੇ।
ਨਹੀਂ, ਅਸੀਂ ਨਾਂ ਨਹੀਂ ਰੱਖਿਆ ਬਈ।
ਨਾਂ ਨਹੀਂ ਰੱਖਿਆ?
ਅਸੀਂ ਤਾਂ ਚਾਨਣ ਰੱਖਿਆ ਨਾ।
ਕੀ?
ਚਾਨਣ ਰੱਖਿਆ ਵੀ ਨਾ।
ਚਾਨਣ ਕਿਵੇਂ?
ਬੱਗਰਾ।
ਆਪ ਤਾਂ ਤੁਸੀਂ ਹਨੇਰੇ 'ਚ ਲਈ ਫਿਰਦੇ ਹੋ ਕੁੜੀਆਂ ਨੂੰ, ਤੁਸੀਂ ਚਾਨਣ ਕਾਹਦਾ?
ਚਾਨਣ ਕਰ ਦਿੰਦੇ ਆ, ਚਾਨਣ ਕਰ ਦਿੰਦੇ ਆ ਬਈ, ਕੁੜੀ ਨੂੰ
ਚਾਨਣ ਕਰ ਦਿੰਦੇ।
ਚਾਨਣ ਕੀ ਕਰ?
ਚਾਨਣ ਕਰ ਦਿੰਦੇ ਆ ਫੋਟੋਆਂ ਦਿਖਾ ਕੇ।
ਇਹ ਕੁੜੀਆਂ ਯਾਰ ਐ ਕਿਵੇਂ ਝਾਂਸੇ 'ਚ ਆ ਜਾਂਦੀਆਂ?
ਕੁੜੀਆਂ ਬਈ ਆਦੇ ਬੁਆਏਫ੍ਰੈਂਡ ਦੇ ਝਾਂਸੇ 'ਚ ਆਉਂਦੀਆਂ ਨਾ, ਜਦੋਂ ਮੁੰਡਾ ਸ- ਕਹਿ ਦਿੰਦਾ ਵੀ ਮੈਨੂੰ ਮਿਲ ਮਿਲ ਮਿਲ।
ਹੂੰ।
ਪਹਿਲੀ ਗੱਲ ਤਾਂ ਅਸੀਂ ਕਹਿੰਦੇ ਹਾਂ ਵੀ ਕੁੜੀਆਂ ਨੂੰ ਐਂ ਨਹੀਂ ਕਰਨਾ ਚਾਹੀਦਾ ਹੈਂ। ਜਦੋਂ ਮੁੰਡੇ ਕਹਿੰਦੇ ਵੀ ਮਿਲ ਮਿਲ ਮਿਲ, ਤੇ ਉਹ ਕੁੜੀ ਮਿਲਣ ਆ ਜਾਂਦੀ ਹੈ।
ਤੁਸੀਂ ਦੇਖ ਸਕਦੇ ਹੋ, ਕਹਿੰਦਾ ਅਸੀਂ ਕੁੜੀ ਨੂੰ ਪਹਿਲਾਂ ਕਹਿੰਦੇ ਆ ਵੀ ਤੁਸੀਂ ਨਾ ਇਹ ਗਲਤ ਕੰਮ ਕਰੋ, ਪਰ ਉਹ ਕਹਿੰਦੀ ਆ ਵੀ ਤੁਸੀਂ ਕੀ ਲੈਣਾ। ਫਿਰ ਉਹ ਕੁੜੀ ਇਹਨਾਂ ਨਾਲ ਸੰਬੰਧ ਬਣਾਉਂਦੀ ਆ, ਫਿਰ ਇਹਨਾਂ ਦੀਆਂ ਲੀਕ ਫੋਟੋਆਂ ਹੁੰਦੀਆਂ, ਕੁੜੀ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੁੰਦੀ ਆ। ਇਹੋ ਜਿਹੇ ਇਹਨਾਂ ਦੇ ਗਰੋਹ ਦੇ ਵਿੱਚ ਪੰਜ ਮੁੰਡੇ ਕੰਮ ਕਰਦੇ ਨੇ। ਇਹਨਾਂ ਦੇ ਚੈਨਲ ਦਾ ਜਿਹੜਾ ਇਹਨਾਂ ਦਾ ਗਰੋਹ ਆ, ਉਹਦਾ ਨਾਂ ਹੈਗਾ ਚਾਨਣ। ਪਰ ਇਹ ਕੁੜੀਆਂ ਨੂੰ ਕਹਿੰਦੇ ਅਸੀਂ ਚਾਨਣ ਕਰਦੇ ਆ, ਪਰ ਮੈਂ ਨਹੀਂ ਸੋਚਦਾ ਵੀ ਇਹ ਚਾਨਣ ਕਰਦੇ ਹੋਣਗੇ। ਇਹ ਕੁੜੀ ਨੂੰ ਅੰਧੇਰਾ ਕਰਦੇ ਆ ਬਈ, ਅੰਧੇਰਾ ਕਰਦੇ ਹੋ ਤੁਸੀਂ।
ਚਲੋ ਤੁਸੀਂ ਮਰਜ਼ੀ ਸਮਝ ਲਓ ਬਈ, ਜਿਵੇਂ ਤੁਹਾਡੀ ਸੋਚ ਆ।
ਅੱਛਾ, ਤੇਰੇ ਮਾਂ ਪਿਓ ਕੀ ਕਰਦੇ ਬਈ?
ਵਿਹਲੇ ਰਹਿੰਦੇ ਬਈ।
ਵਿਹਲੇ ਰਹਿੰਦੇ ਆ। ਤੈਨੂੰ ਤੇ ਉਹਦੇ ਮਾਂ ਪਿਓ ਨੂੰ ਪਤਾ ਵੀ ਤੂੰ ਆਹ ਕੰਮ ਕਰਦਾ?
ਨਹੀਂ ਬਈ।
ਅੱਛਾ, ਕੋਈ ਦੋ ਨੰਬਰ ਦਾ ਕੰਮ ਕਰਦੇ ਹੋ?
ਤੇ ਦੋ ਨੰਬਰ ਹੀ ਹੈ ਬਈ, ਕਿਹੜਾ ਇੱਕ ਨੰਬਰ ਹੋ ਗਿਆ।
ਇਹ ਦੋ ਨੰਬਰ ਦਾ ਕੰਮ ਆ ਵੈਸੇ, ਦੋ ਨੰਬਰ ਦਾ ਕੰਮ ਇਹੀ ਕੰਮ ਆ ਤੁਹਾਡੇ ਕੋਲ।
ਬਸ ਇਹੀ ਕੰਮ ਆ ਬਈ।
ਅੱਛਾ, ਪੈਸਾ ਬਹੁਤ ਆ ਇਹਦੇ 'ਚ?
ਵਾਧੂ ਬਈ।
ਤੇ ਇਹ ਜਿਹੜੇ ਲੋਕ ਆਪਣੀਆਂ ਕੁੜੀਆਂ ਨੂੰ ਤੁਹਾਡੇ ਨਾਲ ਭੇਜ ਦਿੰਦੇ ਆ, ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਯਾਰ ਵੀ ਇਹ
ਕੁੜੀ ਨੂੰ ਕਿਹੜਾ ਵੀ ਆਪ ਭੇਜਦੇ ਘਰ ਦੇ, ਉਹਦਾ ਕੁੜੀਆਂ ਸਾਡੇ ਨਾਲ ਸੈੱਟ।
ਕੁੜੀਆਂ ਯਾਰ ਜਮਾਂ ਹੀ ਨਹੀਂ ਟੈਨਸ਼ਨ ਲੈਂਦੀਆਂ ਵੀ ਇਹ ਤੁਸੀਂ ਐਂ ਕਰਤਾ। ਫਿਰ ਕਿਸੇ ਕੁੜੀਆਂ ਨੂੰ ਕੋਈ ਇਹੋ ਜਿਹੀ ਵਾਰਦਾਤ ਹੋਈ ਹੋਵੇ, ਕੋਈ ਇਹੋ ਜਿਹੀ ਗੱਲ ਬਣੀ ਹੋਵੇ, ਕੋਈ ਸੁਣਾਓ ਤੁਸੀਂ, ਮੈਨੂੰ ਦੱਸ ਸਕਦੇ ਹੋ?
ਉਹਨਾਂ ਦਾ ਕੀ ਹੈ ਵੀ ਐਂ ਕੁੜੀ ਤੋਂ ਬਸ ਪੈਸੇ ਲੈਂਦੇ ਆ ਅਸੀਂ, ਵਾਰਦਾਤ ਕਿਹੜੀ ਆ, ਕੁੜੀ ਨੂੰ ਕਹਿ ਦਿੰਦੇ ਆ ਫੋਟੋ ਭੇਜ ਕੇ ਵੀ ਅਸੀਂ ਨਹੀਂ ਲੀਕ ਕਰ ਦਿਆਂਗੇ, ਨਹੀਂ ਸਾਨੂੰ ਪੈਸੇ ਦੇ, ਤੇ ਫਿਰ ਉਹ ਪੈਸੇ ਵੀ ਦਿੰਦੀਆਂ ਆਪੇ ਹੀ, ਉਹਨਾਂ ਨੂੰ ਡਰ ਹੁੰਦਾ ਗਾ ਵੀ।
ਹੂੰ ਹੂੰ ਅੱਛਾ, ਆਪ ਹੀ ਪੈਸੇ ਭੇਜ ਦਿੰਦੇ।
ਹਾਂ, ਜਾਂ ਅਸੀਂ ਕਹਿ ਦਿੰਦੇ ਹਾਂ ਵੀ ਤੁਹਾਡੀ ਸੈਕਸੀ ਫਿਲਮਾਂ ਜਿਹੜੀਆਂ ਐ- ਉਹ ਐਪਾਂ ਹੁੰਦੀਆਂ, ਉਹਨਾਂ 'ਤੇ ਪਾ ਦਿਆਂਗੇ ਤੁਹਾਡੀ ਫਿਲਮ ਅਸੀਂ ਵੀ,
ਹਾਂ ਹੂੰ ਹੂੰ
ਗਰੁੱਪਾਂ 'ਚ ਪਾ ਦਾਂਗੇ।
ਗਰੁੱਪਾਂ 'ਚ ਪਾ ਦਿਆਂਗੇ।
ਗਰੁੱਪਾਂ 'ਚ ਉਹਦੇ 'ਤੇ ਪਾ ਦਾਂਗੇ।
ਹੂੰ ਹੂੰ
ਐਪ ਜਿਹਾ ਹੁੰਦਾ ਇੱਕ ਬਈ, ਉਹਦੇ 'ਤੇ ਪਾ ਦਾਂਗੇ। ਸਾਰਿਆਂ 'ਤੇ ਹੀ ਪਾ ਦਿੰਦੇ ਅਸੀਂ ਯਾਰ, ਮੌਜ ਮੂਜ ਐਪ 'ਤੇ ਸਾਰੇ 'ਤੇ।
ਅੱਛਾ, ਸਾਰੇ ਐਪਾਂ ਤੇ ਪਾ ਦਿੰਦੇ?
ਫਿਰ ਉਹ ਡਰਦੀਆਂ ਆਪੇ ਪੈਸੇ ਦੇ ਦਿੰਦੇ ਆ ਬਈ।
ਆਪ ਹੀ ਪੈਸੇ ਦੇ ਦਿੰਦੇ।
ਹੂੰ।
ਅੱਛਾ, ਤੈਨੂੰ ਦਿੰਦੇ ਕੁਛ?
ਹਾਂ ਬਈ, ਮੈਨੂੰ ਦਿਹਾੜੀ ਦੇ ਦਿੰਦੇ।
ਕੀ ਦਿਹਾੜੀ ਦਿੰਦੇ ਤੈਨੂੰ?
ਪੰਜ ਸੌ।
ਪੰਜ ਸੌ ਰੁਪਏ ਦਿਹਾੜੀ ਦਿੰਦੇ ਯਾਰ?
ਹਾਂ ਬਈ।
ਅੱਛਾ, ਤੁਸੀਂ ਪ- ਕੁੜੀ ਦੀ ਇੱਜ਼ਤ ਦਾ ਪੰਜ ਸੌ ਰੁਪਏ ਦਾ ਲਾਇਆ ਸਿਰ?
ਹਾਂ ਬਈ।
ਉਹਦਾ ਬਈ ਇਹਨੂੰ ਦਿੰਦਾ ਮੈਂ ਪੰਜ ਸੌ ਰੁਪਏ ਯਾਰ।
ਅੱਛਾ, ਤੈਨੂੰ ਤਾਂ ਬਹੁਤ ਬਣਦੇ ਹੋਣਗੇ।
ਮੈਨੂੰ ਤਾਂ ਬਈ ਲੱਖਾਂ 'ਚ ਹੀ ਬੰਦ।
ਤੈਨੂੰ ਸ਼ਰਮ ਨਹੀਂ ਆਉਂਦੀ ਯਾਰ? ਤੂੰ ਪੂਰਾ ਠੋਕ ਕੇ ਕਹਿ ਰਿਹਾ ਵੀ ਅਸੀਂ ਤਾਂ ਇੰਨੇ ਐਂ ਕਰਦੇ ਆ, ਉਹ ਕਰਦੇ ਆ।
ਬਈ ਪਰਚੇ ਵੀ ਮੈਂ ਹੀ ਸਹੀ ਆ ਦਿੱਤੇ, ਪਰਚੇ ਚਾਰ ਪੰਜ ਚੱਲਦੇ ਆ ਬਈ।
ਕਿੰਨੇ ਪਰਚੇ ਚੱਲਦੇ ਆ? ਚਾਰ ਪਰਚੇ ਪਰਚੇ ਆਹੀ ਕੰਮ ਦੇ ਚੱਲਦੇ ਆ?
ਹਾਂ ਬਈ, ਹੁਣ ਜ਼ਮਾਨਤ ਤੇ ਆਇਆ ਵਾ ਬਈ ਮੈਂ।
ਹੋਰ ਕੰਮ ਦੇ? ਅੱਛਾ, ਜ਼ਮਾਨਤ ਤੇ ਆਇਆ ਹੋਇਆ, ਫੇਰ ਇਹ ਕੰਮ ਤੋਰ ਲਿਆ।
ਹੁਣ ਤਾਂ ਬਈ ਇਹ ਹੁਣੀ ਆਇਆ ਜ਼ਮਾਨਤ ਤੇ, ਹਜੇ ਤਾਂ ਵੇਖਾਂਗੇਗਾ ਤੋੜਨਾ ਕਿ ਨਹੀਂ ਵੀ ਪਹਿਲਾਂ ਤੁਹਾਨੂੰ ਆਦੀ।
ਕਹਿੰਦੇ ਅਹ, ਅੱਛਾ, ਕਹਿੰਦੇ ਤੈਨੂੰ ਜਦੋਂ ਤੂੰ ਕੁੜੀਆਂ ਨੂੰ ਫਸਾਉਣਾ, ਕਿਸੇ ਨਾਲ ਦਿਲ ਲੱਗੀ ਵੀ ਹੋਈ ਆ, ਕਿਸੇ ਨਾਲ ਪਿਆਰ ਵੀ ਹੋਇਆ?
ਹਾਂ ਬਈ, ਬਹੁਤ ਹੋਇਆ। ਆ ਪਹਿਲਾਂ ਕੈਫੇ 'ਚ ਬਹਿੰਦੇ ਇੱਕ ਦਿਨ ਤਾਂ ਅਸੀਂ।
ਅੱਛਾ, ਕਿਸੇ ਕੁੜੀ ਨਾਲ ਕੋਈ ਯਾਦਗਾਰ ਬਣੀ ਹੋਵੇ?
ਯਾਦ ਕਰੀ ਵੀ ਐਂ ਬਸ ਯਾਰ ਤੂੰ ਮੈਂ ਇੱਕ ਕੁੜੀ ਸੀ ਮੇਰੇ ਨਾਲ ਸੈੱਟ, ਉਹਨੂੰ ਮੈਂ ਇੰਨਾ ਪਿਆਰ ਕਰਦਾ ਸੀ ਅਤੇ ਉਹਨੇ ਮੇਰੇ ਨਾਲ ਮਹੀਨਾ ਗੱਲ ਕੀਤੀ।
ਇੱਕ ਕੁੜੀ ਸੀ। ਹੂੰ ਹੂੰ
ਮੈਂ ਕਿਹਾ ਉੱਥੋਂ ਤਾਂ ਹੀ ਮਤਲਬ ਹੁੰਦਾ ਇਹਨਾਂ ਦਾ ਤਾਂ ਯਾਰ। ਉਹ ਕਿਤੇ ਦੂਜੇ ਮੁੰਡੇ ਨਾਲ ਉਸ ਰੂਮ 'ਚ ਹੀ ਫਿਰਦੀ ਸੀ।
ਹੂੰ
ਤਾਂ ਹੀ ਫਿਰ ਆਈ ਅਸੀਂ ਬਈ ਅਸੀਂ ਇਹ ਸਟੈਪ ਫਿਰ ਚੱਕਿਆ ਸੀ
ਚੱਕਿਆ ਸੀ।
ਅਈ ਕੁੜੀਆਂ ਧੋਖਾ ਦਿੰਦੀਆਂ ਕਿ ਨਹੀਂ?
ਜਦੋਂ ਉਹਨੇ ਇਹਨੂੰ ਧੋਖਾ ਦਿੱਤਾ, ਇਹਨੂੰ ਧੋਖਾ ਦਿੱਤਾ ਜਦੋਂ ਬਈ,
ਤੁਸੀਂ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿਸੇ ਦੀ ਉਹ ਧੀ ਆ, ਕਿਸੇ ਦੀ ਕੁੜੀ ਆ, ਕਿਸੇ ਦੀ ਭਾਂਜੀ ਆ, ਕਿਸੇ ਦੀ ਉਹ ਦੋਹਤੀ ਆ, ਕਿਸੇ ਦੀ ਉਹ ਕੁਛ ਵੀ ਹੈ।
ਤੇ ਉਹਨੂੰ ਨੀ ਸ਼ਰਮ ਆਈ ਬਈ ਯਾਰ, ਉਹਨੂੰ ਨੀ ਸ਼ਰਮ ਆਈ, ਉਹਨੂੰ ਨੀ ਸ਼ਰਮ ਆਈ, ਇਹ ਸਾਡਾ ਮੁੰਡਾ ਸੀ ਇਹ
ਅੱਛਾ, ਇਹ ਸ਼ਰਮ ਦੇ ਕਰਕੇ ਤੁਸੀਂ ਸਾਰੀਆਂ ਕੁੜੀਆਂ ਨੂੰ ਬਣਾ ਲਿਆ ਯਾਰ।
ਯਾਰ, ਸ਼ਰਮ ਦੇ ਮਾਰੇ ਨਹੀਂ, ਇਹ ਮੁੰਡਾ ਉਹਨੂੰ ਇੰਨਾ ਪਿਆਰ, ਇਹ ਮੁੰਡਾ ਉਹਨੂੰ ਇੰਨਾ ਪਿਆਰ ਕਰਦਾ ਸੀ ਹੈਂ, ਇਹਨੇ ਤਾਂ ਸਾਰੇ ਘਰੇ ਵੀ ਦੱਸਤਾ, ਕਹਿੰਦਾ ਮੈਂ ਵਿਆਹ ਕਰਾਉਂ, ਸਾਰਾ ਕੁਝ ਕਰ ਲਿਆ ਇਹਨੇ, ਤੇ ਉਹ ਉੱਥੇ ਉਹ ਹੋਰ ਮੁੰਡੇ ਨਾਲ ਫਿਰਦੀ ਸੀਗੀ, ਫਿਰ ਸਾਨੂੰ ਗੁੱਸਾ ਆਇਆ, ਫਿਰ ਅਸੀਂ ਇਹ ਕੰਮ ਸ਼ੁਰੂ ਕੀਤਾ, ਉਹ ਉਸੇ ਤੋਂ ਸ਼ੁਰੂ ਕੀਤਾ ਸੀ।
ਹੂੰ ਗੁੱਸਾ ਹੈ। ਦੋਸਤੋ, ਕਹਿੰਦੇ ਮੈਨੂੰ ਕਿਸੇ ਕੁੜੀ ਨਾਲ ਦਿਲ ਲੱਗੀ ਸੀ, ਮਹੀਨਾ ਇੱਕ ਮੇਰੇ ਨਾਲ ਗੱਲ ਕੀਤੀ, ਕਹਿੰਦਾ ਦੋ ਦੋ ਤਿੰਨ ਮਹੀਨਿਆਂ ਬਾਅਦ ਉਹ ਕੁੜੀ ਫਿਰ ਕਿਸੇ ਨਾਲ ਹੋਟਲ ਦੇ ਵਿੱਚ ਮੈਂ ਫੜ ਲਈ। ਕਹਿੰਦਾ ਉੱਥੋਂ ਹੀ ਮੇਰੇ ਦਿਲ ਦੇ ਵਿੱਚ ਇਹੋ ਜਿਹੀ ਗੱਲ ਹੋਈ, ਕਹਿੰਦਾ ਵੀ ਮੇਰਾ ਦਿਲ ਕੀਤਾ ਵੀ ਮੈਂ ਇਹੋ ਜਿਹੀਆਂ ਕੁੜੀਆਂ ਨੂੰ ਸਜ਼ਾ ਦੇਵਾਂ ਉਹਨਾਂ ਨਾਲ। ਫਿਰ ਆਹ ਇਹੋ ਜਿਹੀ ਸਜ਼ਾ ਕਿਉਂ ਦਿੰਦੇ ਹੋ ਬਈ ਯਾਰ, ਜੇ ਤੁਹਾਨੂੰ ਪਤਾ ਹੀ ਹੈ ਗਲਤ ਆ ਫਿਰ ਆਹ ਗੱਲ ਬਹੁਤ।
ਸਾਡਾ ਤਾਂ ਯਾਰ ਬਈ ਧੰਦਾ ਆਹੀ ਤਾਂ ਯਾਰ, ਕਿਵੇਂ ਲੋਕ ਸਾਡੇ ਨਾਲ ਕਰਨਗੇ ਉਵੇਂ ਅਸੀਂ ਕਰਾਂਗੇ।
ਬਈ ਲੋਕ ਬਈ ਲੋਕ ਹੀ ਐ ਭਰਾਵਾ, ਲੋਕ ਹੀ ਐ ਹੋਏ ਪਏ ਆ, ਜਿਹੋ ਜਿਹੇ ਲੋਕ ਹੋਏ ਪਏ ਉਵੇਂ ਅਸੀਂ ਹੋ ਗਏ ਬਈ।
ਫਿਰ ਇਹਦਾ ਮਤਲਬ ਯਾਰ ਕੁੜੀਆਂ ਨੂੰ ਪੜ੍ਹਨ ਨਾ ਭੇਜਣ ਮਾਂ ਮਾਂ ਪਿਓ, ਕੁੜੀਆਂ ਨਾ ਭੇਜਣ ਫਿਰ ਮਾਂ ਪਿਓ।
ਬਈ ਲੋਕ ਭੇਜਣ ਕੁੜੀਆਂ ਨੂੰ, ਆਪ ਨੂੰ ਦਿਮਾਗ ਤੋਂ ਕੰਮ ਲੈਣਾ ਚਾਹੀਦਾ, ਨਾ ਜਾਇਆ ਕਰਨ ਮੁੰਡੇ ਮੁੰਡੇ ਨੂੰ ਮਿਲਣ।
ਹੂੰ
ਹੈਂ, ਅਸੀਂ ਤਾਂ ਇਹੀ ਕਹਿਣੇ, ਅਸੀਂ ਤਾਂ ਚੱਲ ਜ਼ਮਾਨਤ ਤੇ ਆਏ ਹਾਂ ਹੁਣ ਤਾਂ, ਅਸੀਂ ਤਾਂ ਕੁੜੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਇੱਕ ਸੁਨੇਹਾ ਵੀ ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਲੈਂਦੀਆਂ, ਇੰਨੀ ਛੇਤੀ ਵੀ ਕਿਤੇ ਯਕੀਨ ਕਰਕੇ ਹੋਟਲਾਂ ਕਮਰਿਆਂ 'ਚ ਨਾ ਜਾ ਵੜਿਆ।
ਤੁਹਾਨੂੰ ਵੀ ਕਿਸੇ ਨਾਲ ਪਿਆਰ ਹੋਇਆ?
ਪਿਆਰ ਤਾਂ ਬਈ ਹੋਇਆ ਹੀ ਯਾਰ,
ਹੋਇਆ ਜਾਂ ਦੱਸੀ ਦੇ।
ਅੱਛਾ, ਤੁਹਾਨੂੰ ਧੋਖਾ ਨਹੀਂ ਦਿੱਤਾ ਕੁੜੀ ਨੇ?
ਮੈਨੂੰ ਵੀ ਦਿੱਤਾ ਸੀ ਬਈ, ਸਾਡੇ ਦੋਨਾਂ ਨਾਲ ਹੀ ਹੋਈ ਹੈ ਬਈ।
ਅੱਛਾ, ਤੇਰੇ ਨਾਲ ਵੀ ਹੋਈ ਹੈ। ਹੂੰ
ਐਂ ਫੇਰ ਫੇਰ ਹੀ ਅਸੀਂ ਪੁੱਠੇ ਰਾਹਾਂ 'ਤੇ ਤੁਰੇ ਹਾਂ ਬਈ, ਕੁੜੀਆਂ ਹੀ ਤੋਰਦੇ ਹਾਂ ਪੁੱਠੇ ਰਾਹਾਂ 'ਤੇ ਇਹਨਾਂ 'ਤੇ।
ਦੋਸਤੋ, ਮੈਂ ਤੁਹਾਨੂੰ ਤੁਹਾਡੇ ਮਾਂ ਪਿਓ ਨੂੰ ਮੈਂ ਕਹਿਣਾ ਚਾਹਣਾ, ਜਿਨ੍ਹਾਂ ਦੇ ਇਆਂ ਕੁੜੀਆਂ ਕਾਲਜਾਂ, ਸਕੂਲਾਂ, ਆਈਲੈਟਸ ਸੈਂਟਰਾਂ ਦੇ ਵਿੱਚ ਪੜ੍ਹਦੀਆਂ, ਉਹਨਾਂ ਨੂੰ ਸਤਰਕ ਹੋਣਾ ਚਾਹੀਦਾ, ਕਿਉਂਕਿ ਉਹ ਆਪਦੇ ਕੁੜੀਆਂ ਦਾ ਧਿਆਨ ਰੱਖਣ, ਕਿਉਂਕਿ ਉਹ ਪੜ੍ਹਨ ਦੇ ਬਹਾਨੇ ਜਾਂਦੀਆਂ ਨੇ ਤੇ ਗਲਤ ਕਦਮ ਚੱਕਦੀਆਂ ਨੇ। ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿੰਦਾ, ਕਈ ਕੁੜੀਆਂ ਵਿੱਚ ਅਜਿਹੀਆਂ ਹੈਗੀਆਂ ਜਿਹੜੀਆਂ ਕੁੜੀਆਂ ਗਲਤ ਕਦਮ ਚੱਕ ਲੈਂਦੀਆਂ ਨੇ, ਗਲਤ ਮੁੰਡਿਆਂ ਦੀ ਸੰਗਤ ਦੇ ਵਿੱਚ ਆ ਜਾਂਦੀਆਂ ਨੇ, ਨਸ਼ਾ ਪੱਤਾ ਵੀ ਕਰਨ ਲੱਗ ਜਾਂਦੀਆਂ ਨੇ। ਇਹਨਾਂ ਮੁੰਡਿਆਂ ਦੇ ਝਾਂਸੇ ਦੇ ਵਿੱਚ ਆ ਕੇ ਉਹ ਹੋਟਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਮਿਲਦੀਆਂ ਨੇ, ਫਿਰ ਅਸ਼ਲੀਲ ਫੋਟੋਆਂ, ਅਸ਼ਲੀਲ ਵੀਡੀਓ ਬਣਦੀਆਂ ਨੇ, ਫਿਰ ਉਹ ਲੀਕ ਕਰਨ ਦੇ ਡਰਾਵੇ ਇਹ ਮੁੰਡੇ ਇਹੋ ਜਿਹੇ ਦਿੰਦੇ ਨੇ, ਫਿਰ ਲੱਖਾਂ ਰੁਪਏ ਉਹਨਾਂ ਤੋਂ ਖਾਂਦੇ ਨੇ, ਫਿਰ ਕੁੜੀ ਡਿਪਰੈਸ਼ਨ ਦਾ ਸ਼ਿਕਾਰ ਹੁੰਦੀ ਨੇ, ਆਪਦੇ ਮਾਂ ਪਿਓ ਦੀ ਪੱਗ ਰੋਲਦੀ ਆ। ਤੁਸੀਂ ਕੁੜੀਓ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੁਸੀਂ ਕੋ- ਕੋਈ ਵੀ ਕੰਮ ਕਰਦੇ ਹੋ ਨਾ, ਪਹਿਲਾਂ ਸੋਚ ਸਮਝ ਕੇ ਕਰ ਲਿਆ ਕਰੋ, ਕਿਉਂਕਿ ਤੁਹਾਡੇ ਨਾ ਜਿਹੜੀ ਗੁੱਤ ਦੇ ਪਿੱਛੇ ਇੱਕ ਅਮ, ਬ- ਦਿਮਾਗ ਹੁੰਦਾ ਤੁਹਾਡੇ ਗੁੱਤ ਦੇ ਪਿੱਛੇ, ਠੀਕ ਹੈ? ਤੁਹਾਨੂੰ ਅਕਲ ਜਮਾ ਹੈ ਨਹੀਂ। ਇਹਨਾਂ ਮੁੰਡਿਆਂ ਨੂੰ ਤੁਸੀਂ ਦੇਖ ਸਕਦੇ ਹੋ, ਠੀਕ ਹੈ? ਇਹਨਾਂ ਮੁੰਡਿਆਂ ਨੂੰ ਤੁਸੀਂ ਆਪਦੇ ਗੱਲਾਂ 'ਚ ਲਿਆਉਣੇ ਹੋ, ਇਹ ਮੁੰਡੇ ਤੁਹਾਨੂੰ ਆਪਦੀਆਂ ਗੱਲਾਂ 'ਚ ਲਿਆਉਂਦੇ ਆ, ਫਿਰ ਤੁਸੀਂ ਮਿਲਦੇ ਹੋ, ਫਿਰ ਤੁਹਾਡੇ ਨਾਲ ਇਹੋ ਜਿਹਾ ਵਾਕਾ ਹੁੰਦਾ, ਫਿਰ ਤੁਸੀਂ ਰੋਂਦੇ ਹੋ। ਤੁਹਾਨੂੰ ਪਹਿਲਾਂ ਹੀ ਸਤਰਕ ਹੋਣਾ ਚਾਹੀਦਾ, ਤੁਸੀਂ ਪਹਿਲਾਂ ਹੀ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਹੋ। ਬਈ ਕੁੜੀਆਂ ਨੂੰ ਕੀ ਕਹਿਣਾ ਚਾਹੁੰਦਾ ਤੂੰ?
ਮੈਂ ਤਾਂ ਬਈ ਇਹੀ ਕਹਿਣਾ ਚਾਹਣਾ ਗਾ ਕੁੜੀਆਂ ਨੂੰ ਬਈ ਜੇ ਤੁਹਾਡਾ ਕਿਸੇ ਨਾਲ ਪਹਿਲੀ ਗੱਲ ਤਾਂ ਪਿਆਰ ਵੀ ਹੈ ਬਈ ਯਾਰ, ਜਿੰਨਾ ਚਿਰ ਵਿਆਹ ਨਹੀਂ ਹੁੰਦਾ ਜਾਂ ਤੁਹਾਡੀ ਗੱਲਬਾਤ ਵਿਆਹ ਦੀ ਨਹੀਂ ਹੁੰਦੀ, ਉਹਨਾਂ ਚਿਰ ਵੀ ਕਿਸੇ ਕੁੜੀ ਨੂੰ ਮਿਲਣ ਨਾ ਜਾਓ ਹੋਟਲ ਹਾਟਲ ਦੇ ਵਿੱਚ।
ਹੂੰ ਹੂੰ
ਮੁੰਡੇ ਬਹੁਤ ਕੁਝ ਕਹਿੰਦੇ ਆ ਵੀ ਯਾਰ ਅਸੀਂ ਮਰ ਜਾਂਗੇ, ਅਸੀਂ ਛੱਡ ਦਿਆਂਗੇ, ਐਂ ਕਰ ਦਿਆਂਗੇ। ਕੁੜੀਓ, ਤੁਹਾਡੇ ਕੋਲ ਬੇਨਤੀ ਹੈ, ਮੁੰਡੇ ਦੇ ਨਾਲ ਫਿਜ਼ੀਕਲ ਤੁਸੀਂ ਜਮਾਂ ਨਾ ਹੋਵੋ, ਆਪਦਾ ਵੀ ਖਿਆਲ ਰੱਖੋ। ਮੁੰਡੇ ਦਾ ਵੀ ਮਤਲਬ ਗ- ਗਲਤ ਕੰਮ ਤੱਕ ਹੀ ਹੁੰਦਾ। ਅਸੀਂ ਤਾਂ ਬਈ ਇਹੀ ਕਹਿਣਾ ਚਾਹੁੰਦੇ ਹਾਂ ਕੁੜੀਆਂ ਨੂੰ ਵੀ ਤੁਸੀਂ ਬਚ ਜਾਓ ਤੇ ਆਦੇ ਮਾਂ ਪਿਓ ਦੀ ਇੱਜ਼ਤ ਜਿਹੜੀ ਹੈ ਨਾ ਬਈ ਬਣਾ ਕੇ ਰੱਖੋ।
ਮਾਂ ਪਿਓ ਨੂੰ
ਮਾਂ ਪਿਓ ਤੁਹਾਨੂੰ ਪੜ੍ਹਨ ਭੇਜਦੇ ਆ, ਤੁਹਾਡੇ ਤੇ ਯਕੀਨ ਕਰਦੇ ਆ ਨਾ, ਤੇ ਤੁਸੀਂ ਉਹਨਾਂ ਦੀ ਪੱਗ ਨਾ ਰੋਲੋ। ਤੁਸੀਂ ਮੁੰਡਿਆਂ ਦੇ ਝਾਂਸੇ 'ਚ ਨਾ ਆਓ, ਆਪਦੀ ਪੜ੍ਹਾਈ ਕਰੋ, ਪੜ੍ਹ ਲਿਖ ਕੇ ਆਪਦੇ ਵੱਡੇ ਅਫਸਰ ਬਣੋ ਤੇ ਪਿਆਰਾ ਪੂਰਾ ਵਿੱਚ ਕੁਛ ਨਹੀਂ ਰੱਖਿਆ ਬਈ, ਇਹਦੇ ਵਿੱਚ ਇਕੱਲੇ ਧੱਕੇ ਹੀ ਆ ਤੇ ਧੋਖੇ ਆ ਤੇ ਮੁੰਡੇ ਤੁਹਾਨੂੰ ਯੂਜ਼ ਕਰ ਜਾਂਦੇ ਆ, ਬਾਅਦ 'ਚ ਤੁਸੀਂ ਰੋਂਦੀਆਂ ਫਿਰਦੀਆਂ।
ਇਹ ਤੁਸੀਂ ਕਹਿ ਰਹੇ ਹੋ ਬਾਈ?
ਬਈ ਮੈਂ ਹੀ ਕਹਿਣਾ, ਮੈਂ ਸੁਨੇਹਾ ਦਿੰਦਾ ਇੱਕ।
ਵੀ ਤੁਹਾਡੇ ਵਰਗਿਆਂ ਦੇ ਅ, ਚੱਕਰਾਂ 'ਚ ਨਾ ਪੈਣ ਇਹ।
ਹਾਂ, ਨਾ ਪੈਣ ਬਈ, ਨਾ।
ਦੱਸ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ?
ਬਾ ਆਪਣਾ ਵੀ ਉਸਤਾਦ ਨੇ ਕਹਿੰਦਾ ਉਹੀ ਆਪਣਾ ਬਸ ਬਈ ਯਾਰ।
ਇਹਦਾ ਮੇਰਾ ਚੇਲਾ ਯਾਰ, ਇਹਦਾ ਜਿਵੇਂ ਮੈਂ ਕਹਦਾ ਉਵੇਂ ਕਰੂਗਾ।
ਇਹਦਾ ਉਸਤਾਦ ਕਹੀ ਜਾਊਗਾ, ਆਪਾਂ ਤਾਂ ਉਹਦੇ ਮਗਰ ਹੀ ਆ, ਇਹਦੇ ਪਿੱਛੇ ਹੀ ਆ।
ਕੁੜੀਆਂ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਕੁੜੀਆਂ ਨੂੰ ਆਹੀ ਬਸ ਕਹਿੰਦੇ ਆ, ਐਵੇਂ ਮੂੰਹ ਚੱਕ ਕੇ ਜਾ ਵੜਦੀਆਂ ਰੂਮਾਂ 'ਚ, ਐਵੇਂ ਉਹਦਾ ਨਾਂ ਜਾ ਨਾਲੇ ਆਪਦੀ ਇੱਜ਼ਤ ਕਰਾਉਂਦੀਆਂ, ਨਾਲੇ ਮਾਂ ਪਿਓ ਦੀ ਇੱਜ਼ਤ ਖਰਾਬ ਕਰ ਦਿੰਦੀਆਂ ਇਹ।
ਹਾਂ, ਇਹ ਕੁੜੀਆਂ ਨੂੰ ਤੁਸੀਂ ਕਿ- ਕਿੰਨੀਆਂ ਕੁ ਕੁੜੀਆਂ ਪੰਜਾਬ ਦੇ ਵਿੱਚ ਇਹੋ ਜਿਹੀਆਂ?
ਉਹ ਯਾਰ ਹੁਣ ਤਾਂ ਬਸ ਕਲਯੁੱਗ ਹੀ ਆਇਆ ਪਿਆ ਬਈ।
ਕਾਲਜੁਗ ਆਇਆ ਪਿਆ
ਹਾਂ।
ਆ ਬਈ ਉੱਤੇ ਪਿਆ ਬਈ।
ਆਵਾ ਤੇ ਪਿਆ। ਠੀਕ ਹੈ ਜੀ।
ਹਾਂ, ਚੰਗਾ ਬਈ, ਧੰਨਵਾਦ।
ਠੀਕ ਹੈ।
ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹਣਾ, ਜਿਨ੍ਹਾਂ ਦੀਆਂ ਕੁੜੀਆਂ ਪੜ੍ਹਦੀਆਂ ਨੇ ਕਾਲਜਾਂ 'ਚ, ਸਕੂਲਾਂ 'ਚ ਜਾਂ ਕਾਲਜਾਂ ਦੇ ਆਈਲੈਟ ਸੈਂਟਰਾਂ ਦੇ ਵਿੱਚ ਜਾਂ ਕੋਈ ਕਿਤੇ ਜੌਬ ਕਰਦੀਆਂ ਨੇ, ਤੇ ਇਹ ਕਈ ਇਹੋ ਜਿਹੇ ਮੁੰਡਿਆਂ ਦੇ ਸ਼ਿਕਾਰ 'ਚ ਆ ਜਾਂਦੀਆਂ ਨੇ ਜਿਹੜਾ ਇਹਨਾਂ ਦੇ ਯੂਜ਼ ਕਰਦੇ ਨੇ। ਇਹ ਫਿਰ ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਆਪਦੇ ਮਾਂ ਪਿਓ ਨੂੰ ਭੁੱਲ ਜਾਂਦੀਆਂ ਨੇ, ਆਪਣੇ ਮਾਂ ਪਿਓ ਦੀ ਪੱਗ ਨੂੰ ਭੁੱਲ ਜਾਂਦੀਆਂ, ਮਾਤਾ ਪਿਤਾ ਦੀ ਇੱਕ ਇੱਜ਼ਤ ਬਣੀ ਜਿਹੜੀ ਪਿੰਡ ਦੇ ਵਿੱਚ ਹੁੰਦੀ ਆ ਉਸ ਬਾਰੇ ਇਹ ਭੁੱਲ ਜਾਂਦੇ ਨੇ ਵੀ ਸਾਡੇ ਮਾਂ ਪਿਓ ਦੀ ਕਿੰਨੀ ਇੱਜ਼ਤ ਆ, ਸਾਡੇ ਮਾਂ ਪਿਓ ਸਾਡੇ ਲਈ ਕੀ ਕੰਮ ਕਰਦੇ ਨੇ, ਸਾਨੂੰ ਇੰਨਾ ਵੱਡਾ ਕੀਤਾ, ਸਾਨੂੰ ਪੜ੍ਹਨ ਭੇਜਦੇ ਨੇ, ਸਾਨੂੰ ਕਾਲਜਾਂ ਦੇ ਵਿੱਚ ਭੇਜਦੇ ਨੇ, ਅਸੀਂ ਆਹ ਕੰਮ 'ਚ ਕਿਉਂ ਪੈਂਦੀਆਂ। ਆਹ ਮੁੰਡੇ ਜਿਹੜੇ ਦੋ ਮੁੰਡੇ ਖੜੇ ਸੀ, ਇੱਕ ਸਾਡਾ ਇੱਕ ਐਕਟ ਸੀਗਾ, ਸਾਨੂੰ ਇੱਕ ਤੁਹਾਨੂੰ ਇੱਕ ਸੁਨੇਹਾ ਦੇਣਾ ਸੀ ਵੀ ਇਹੋ ਜਿਹੇ ਮੁੰਡੇ ਜਿਹੜੇ ਹੁੰਦੇ ਆ, ਇਹ ਜਿਹੇ ਮੁੰਡੇ ਕੁੜੀਆਂ ਨੂੰ ਯੂਜ਼ ਕਰਦੇ ਨੇ। ਇਹ ਕੁੜੀਆਂ ਨੂੰ ਪਹਿਲਾਂ ਸੈੱਟ ਕਰ ਲੈਂਦੇ ਨੇ, ਫਿਰ ਇਹਨਾਂ ਨੂੰ ਹੋਟਲਾਂ ਦੇ ਵਿੱਚ ਲਿਜਾ ਕੇ ਉਹਨਾਂ ਨਾਲ ਅਸ਼ਲੀਲ ਵੀਡੀਓ ਫੋਟੋ ਬਣਾ ਲੈਂਦੇ ਨੇ, ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਟੌਰਚਰ ਕਰਦੇ ਨੇ ਸਿਰਫ ਪੈਸੇ ਕਰਕੇ। ਪੈਸਾ ਉਹਨਾਂ ਤੋਂ ਖਾਂਦੇ ਨੇ, ਫਿਰ ਕੁੜੀ ਡਿਪਰੈਸ਼ਨ ਦਾ ਸ਼ਿਕਾਰ ਹੁੰਦੀ ਆ, ਫਿਰ ਕੁੜੀ ਜਾਂ ਫਾਹਾ ਲੈਂਦੀ ਆ ਜਾਂ ਆਪਣੇ ਆਪ ਨੂੰ ਅੱਗ ਲਾਉਂਦੀ ਆ, ਫਿਰ ਉਹ ਕਹਿੰਦੀ ਆ ਮੇਰੇ ਨਾਲ ਧੱਕਾ ਹੋਇਆ। ਧੱਕਾ ਤਾਂ ਕੁੜੀਏ ਤੈਨੂੰ ਮੈਂ ਇੱਕ ਸਿੱਧੀ ਗੱਲ ਦੱਸਦਾ, ਧੱਕਾ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ ਤੂੰ ਆਪਦੇ ਮਾਂ ਪਿਓ ਨਾਲ ਅ, ਧੋਖਾ ਕੀਤਾ, ਆਪਦੇ ਮਾਂ ਪਿਓ ਨੂੰ ਝੂਠ ਬੋਲਿਆ ਤੇ ਉਹਨਾਂ ਨਾਲ ਹੋਟਲ ਦੇ ਵਿੱਚ ਮਿਲਣ ਗਈ ਜਾਂ ਉਹਨਾਂ ਨਾਲ ਗਲਤ ਸੰਬੰਧ ਬਣਾਏ, ਫਿਰ ਅਸ਼ਲੀਲ ਫੋਟੋਆਂ ਵੀ ਬਣਾਈਆਂ, ਵੀਡੀਓ ਬਣਾਈਆਂ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਵੀਡੀਓ ਫੋਟੋ ਇੱਕ ਜਦੋਂ ਆਪਾਂ ਕਿਸੇ ਨਾਲ ਖਿੱਚ ਲੈਂਦੇ ਹਾਂ, ਇੱਕ ਆਪਣੀ ਬੁੰਡ ਤੇ ਬੰਬ ਬੰਨ੍ਹ ਲੈਂਦੇ ਹਾਂ, ਸਿੱਧੀ ਜਿਹੀ ਗੱਲ ਆ। ਇਸ ਕਰਕੇ ਆਪਣੇ ਫੋਨਾਂ ਦੇ ਵਿੱਚ ਇਹੋ ਜਿਹਾ ਕੁਛ ਨਾ ਕਰੋ, ਆਪਦੇ ਫੋਨ ਬੰਦ ਸੁੱਚ ਆਫ ਕਰਕੇ ਸਾਈਡ ਤੇ ਰੱਖ ਦਿਓ ਜੇ ਇਹੋ ਜਿਹੇ ਅ, ਲੁੱਚਪਣਾ ਤੁਸੀਂ ਕਰਨਾ। ਮੈਂ ਸਿੱਧੀ ਤੁਹਾਨੂੰ ਸਪਸ਼ਟ ਗੱਲ ਕਰ ਦਿੰਦਾ, ਮਾਂ ਪਿਓ ਨੂੰ ਝੂਠ ਕਦੇ ਨਾ ਬੋਲੋ। ਮਾਂ ਪਿਓ ਤੁਹਾਨੂੰ ਭੇਜਦਾ ਤੇ ਮਾਂ ਪਿਓ ਦੀ ਇੱਜ਼ਤ ਨੂੰ ਬਣਾਈ ਰੱਖੋ। ਸਾਰੀਆਂ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਸਾਰੀਆਂ ਕੁੜੀਆਂ ਨੂੰ, ਵਿੱਚ ਕਈ ਕੁੜੀਆਂ ਹੈਗੀਆਂ ਜਿਹੜੀਆਂ ਸਹੀ ਨੇ, ਉਹਨਾਂ ਦਾ ਨਾਮ ਵੀ ਕੁੜੀਆਂ ਇਹ ਖਰਾਬ ਕਰਦੀਆਂ ਨੇ। ਮੈਂ ਸਾਰਿਆਂ ਨੂੰ, ਸਾਡੀ ਗੱਲ ਝੂਠੀ, ਸਾਡੀ ਗੱਲ ਭਲਾ ਸੱਚੀ ਹੋਵੇ, ਸਾਨੂੰ ਕੌੜੀ ਜ਼ਰੂਰ ਲੱਗੂਗੀ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਣਾ, ਗਲਤ ਪਾਸੇ ਲੈ ਕੇ ਜਾਣਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।